ਤਨੂ ਬਾਹੋ ਕੱਢੀ ਚ ਚਲ ਆ ਪ੍ਰੀਤ ਦਾ ਬੜਾ ਉਤਸ਼ਾਹ ਨਾਲ ਕਿੰਨੇ ਪਰਵਾਹ ਹੋਣ ਮਾਰੇ ਬੜੇ ਫਾਟੇ ਸੈਲਿਕਵਾਂ ਤੋਂ ਕਰਨਾ ਪੁੱਛਦੇ ਕਿ ਉਹਦੇ ਨੂੰ ਨਾ ਸਿਉਂ ਥਾਣੇਦਾਰ ਦੇ ਵੱਲੋਂ ਇੱਕ ਅੰਮ੍ਰਿਤਧਾਰੀ ਸਿੱਖ ਨੌਜਵਾਨ ਨੂੰ ਗੰਦੀਆਂ ਗਾਲਾਂ ਕੱਢੀਆਂ ਗਈਆਂ ਉਸਦੇ ਨਾਲ ਖਿੱਚਤੂ ਕੀਤੀ ਗਈ ਅਤੇ ਉਸਦੇ ਕਕਾਰਾਂ ਦੀ ਬਦਬੀ ਵੀ ਕੀਤੀ ਗਈ ਹੈ ਜਿਸ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਬੜੀ ਹੀ ਤੇਜ਼ੀ ਦੇ ਨਾਲ ਵਾਇਰਲ ਵੀ ਹੋ ਰਹੀ ਹੈ ਇਸ ਵੀਡੀਓ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਐਸਆਈ ਰਜਿੰਦਰ ਕੁਮਾਰ ਇੱਕ ਸ਼ਖਸ ਨੂੰ ਗੰਦੀਆਂ ਗਾਲਾਂ ਕੱਢਦੇ ਹੋਏ ਨਜ਼ਰ ਆ ਰਹੇ ਨੇ ਜੀ ਹਾਂ ਇਸ ਵੀਡੀਓ ਦੇ ਵਿੱਚ ਇੱਕ ਅੰਮ੍ਰਿਤਧਾਰੀ ਸ਼ਖਸ ਵੀ ਨਜ਼ਰ ਆ ਰਿਹਾ ਹੈ ਅੰਮ੍ਰਿਤਧਾਰੀ ਸਿਕ ਨੌਜਵਾਨ ਨੂੰ ਐਸਆਈ ਰਜਿੰਦਰ ਕੁਮਾਰ ਦੇ ਵੱਲੋਂ ਗੰਦੀਆਂ ਗਾਲਾਂ ਕੱਢੀਆਂ ਜਾ ਰਹੀਆਂ ਨੇ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਏ ਤਾਂ ਵਿਵਾਦ ਹੋ ਗਿਆ ਜਾਣਕਾਰੀ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਇਹ ਵੀਡੀਓ ਕਪੂਰਥਲਾ ਦੀ ਹੈ ਕਪੂਰਥਲਾ ਦੇ ਪਿੰਡ ਸੁਰਖਪੁਰ ਦੀ ਇਹ ਵੀਡੀਓ ਹੈ ਜਿੱਥੇ ਆੜਤੀਆ ਦੇ ਕੰਮੇ ਸਰਬਜੀਤ ਸਿੰਘ ਦੇ ਨਾਲ ਐਸਆਈ ਰਜਿੰਦਰ ਕੁਮਾਰ ਦੇ ਵੱਲੋਂ ਗਾਲੀ ਗਲੋਚ ਕੀਤੀ ਤਾਂ ਕਿਆਂ ਗੰਦੀਆਂ ਗਾਲਾਂ ਉਸ ਨੂੰ ਕੱਡੀਆਂ ਗਈਆਂ ਉਸ ਦੇ ਕਕਾਰਾਂ ਦੇ ਨਾਲ ਫੜ ਕੇ ਉਸ ਦੇ ਨਾਲ ਖਿੱਚ ਤੋ ਕੀਤੀ ਗਈ ਅਤੇ ਫਿਰ ਗੱਡੀ ਦੇ ਵਿੱਚ ਸਿੱਟਿਆ ਗਿਆ ਜਾਣਕਾਰੀ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਦੋ ਆੜਤੀਆਂ ਦਰਮਿਆਨ ਫੜ ਨੂੰ ਲੈ ਕੇ ਵਿਵਾਦ ਚੱਲ ਰਿਹਾ ਸੀ ਅਤੇ ਇਸੇ ਵਿਵਾਦ ਨੂੰ ਸੁਲਝਾਉਣ ਵਾਸਤੇ ਫੱਤੂ ਡਿੰਗਾ ਦੇ ਐਸਆਈ ਰਜਿੰਦਰ ਕੁਮਾਰ ਜਿਹੜੇ ਸਨ ਉਹ ਇੱਥੇ ਪਹੁੰਚਦੇ ਨੇ ਪਰ ਇਸੇ ਦੌਰਾਨ ਆੜਤੀਆ ਦੇ ਕੰਮੇ ਸਰਬਜੀਤ ਸਿੰਘ ਦੇ ਨਾਲ ਗਾਲੀ ਗਲੋਚ ਉਹਨਾਂ ਦੇ ਵੱਲੋਂ ਕੀਤਾ ਜਾਂਦਾ ਹੈ ਬੇਫਾਲਤੂ ਉਸ ਨੂੰ ਬਹੁਤ ਬੁਰਾ ਭਲਾ ਬੋਲਿਆ ਜਾਂਦਾ ਹੈ ਤੇ ਉਸ ਦੇ ਕਕਾਰਾਂ ਨਾਲ ਫੜ ਕੇ ਉਸ ਦੀ ਖੇਚਤੂ ਕੀਤੀ ਜਾਂਦੀ ਹੈ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵੀ ਵਾਇਰਲ ਹੋ ਰਹੀ ਹੈ ਇਸ ਬਾਬਤ ਸਰਬਜੀਤ ਸਿੰਘ ਦੇ ਵੱਲੋਂ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਗਿਆ ਕਿ ਉਹ ਆਪਣਾ ਕੰਮ ਕਰ ਰਿਹਾ ਸੀ ਜਦੋਂ ਐਸਆਈ ਰਜਿੰਦਰ ਕੁਮਾਰ ਆਏ ਅਤੇ ਬੇਵਜ੍ਹਾ ਉਸ ਨੂੰ ਗੰਦੀਆਂ ਗਾਲਾਂ ਕੱਢਣ ਲੱਗੇ ਅਤੇ ਜਦੋਂ ਉਸ ਨੇ ਇਸ ਬਾਰੇ ਕਿਹਾ ਕਿ ਮੇਰਾ ਕੀ ਕਸੂਰ ਹੈ ਤਾਂ ਫਿਰ ਉਸ ਦੇ ਕਕਾਰਾਂ ਦੇ ਨਾਲ ਫੜ ਕੇ ਉਸ ਦੇ ਨਾਲ ਖਿੱਚਦੂ ਕੀਤੀ ਗਈ ਹੋਰ ਕੀ ਕੁਝ ਗਿਆ ਨੌਜਵਾਨ ਨੇ ਉਸ ਦੀ ਹੀ ਜ਼ੁਬਾਨੀ ਤੁਹਾਨੂੰ ਸੁਣਾਉਂਦੇ ਹਾਂ ਹਾਂਜੀ ਸਰ ਕੀ ਨਾਂ ਤੁਹਾਡਾ ਕਿਹੜਾ ਪਿੰਡ ਹੈ ਮੇਰਾ ਨਾਂ ਸਰਬਜੀਤ ਸਿੰਘ ਪੁੱਤਰ ਗਿਆਨ ਸਿੰਘ ਪਿੰਡ ਸਲਫਪੁਰ ਹੈ ਜੀ ਇੱਕ ਸਰ ਵੀਡੀਓ ਸਾਹਮਣੇ ਆਇਆ ਜਿਦੇ ਵਿੱਚ ਇੱਕ ਪੁਲਿਸ ਮਨਾਜੂ ਤੁਹਾਡੇ ਨਾਲ ਮੈਂ ਸਵੇ ਉਹ ਕਰ ਰਿਹਾ ਕੀ ਹੈਗਾ ਪੂਰਾ ਮਾਮਲਾ ਸਰ ਮੈਂ ਨਾ ਹਰਿਆਣੇ ਦੇ ਤਰ੍ਹਾਂ ਸੁਰਖਪੁਰ ਮੰਡੀ ਦੇ ਵਿੱਚ ਆਪਣਾ ਕੰਮ ਕਰ ਰਿਹਾ ਸੀਗਾ ਮੈਂ ਆਰਤੀਆ ਦੋਨ ਸਿੰਘ ਦੇ ਨਾਲ ਲੱਗਾ ਹੋਇਆ ਡਿਲੀਵਰ ਕੰਮ ਕਰਦਾ ਹਾਂ ਤੇ ਆਪਣੇ ਫਤੂਦੀnga ਥਾਣਾ ਤੋਂ ਐਸਆਈ ਰਜਿੰਦਰ ਕੁਮਾਰ ਸਾਹਿਬ ਉਹਨੂੰ ਪਹੁੰਚੇ ਉੱਥੇ ਜੀ ਤੇ ਪਤਾ ਨਹੀਂ ਕਿਸ ਮੁੱਦੇ ਵਿੱਚ ਪਹੁੰਚੇ ਸੀਗੇ ਜੀ ਤੇ ਇਹਨਾਂ ਨੇ ਜੀ ਮੈਂ ਦੂਰ ਖੜਾ ਸੀਗਾ ਤੇ ਪਹਿਲਾਂ ਮੈਨੂੰ ਇਹਨਾਂ ਨੇ ਗਾਲ ਕੱਢੀ ਜੀ ਗਾਲ ਕੱਢ ਕੇ ਤੇ ਮੇਰੇ ਕੋਲ ਆਣ ਕੇ ਫੇਰ ਮੈਨੂੰ ਗਾਲ ਕੱਢੀ ਆ ਜੀ ਗਾਲ ਕੱਢ ਕੇ ਤੇ ਮੈਨੂੰ ਇਹਨਾਂ ਪੁੱਛਿਆ ਕੀ ਕਰਦਾ ਪਿਆ ਤੇ ਮੈਨੂੰ ਦੱਸਿਆ ਵੀ ਕਿ ਮੈਂ ਲੈਟਾਂ ਲਾਉਣ ਡਿਆ ਜੀ ਉਧਰ ਤੇ ਇਹਨਾਂ ਨੇ ਫੇਰ ਜੀ ਮੈਨੂੰ ਗਾਲ ਕੱਢ ਕੇ ਤੇ ਮੈਨੂੰ ਕੋਈ ਟੀ-ਸ਼ਰਟ ਖਿੱਚੀ ਮੇਰੀ ਜੀ ਨਾਲੇ ਸ਼ੀਰੀ ਸਾਹਿਬ ਮੇਰਾ ਖਿੱਚਿਆ ਜੀ ਖਿੱਚ ਕੇ ਮੁੜ ਕੇ ਮੈਨੂੰ ਗੱਡੀ ਦੇ ਵਿੱਚ ਧੱਕਾ ਦੇ ਕੇ ਸੁੱਟਿਆ ਫੇਰ ਇਹ ਪਿੱਛੋਂ ਗੱਡੀ ਦੇ ਵਿੱਚੋਂ ਲੱਗੀ ਜੋ ਡਾਂਗ ਕੱਢਣ ਗਏ ਦੂਜੇ ਅਫਸਰਾਂ ਨੇ ਫੜਿਆ ਇਹਨਾਂ ਨੂੰ ਜੀ ਹੋਰ ਕੇ ਫੇਰ ਇਹਨਾਂ ਨੇ ਗੱਡੀ ਦੇ ਵਿੱਚੋਂ ਖਿੱਚ ਕੇ ਬਾਹਰ ਫੇਰ ਮੈਨੂੰ ਗਾਲਾਂ ਕੱਢੀਆਂ ਜੀ ਜਿਹੜਾ ਪੁਲ ਉਹਦਾ ਨਾਮ ਰਜਿੰਦਰ ਕੁਮਾਰ ਸੀਗਾ ਜੀ ਏਐਸਆਈ ਸਾਬ ਕੀ ਉਹਨੇ ਕੋਈ ਨਸ਼ਾ ਨਾ ਸੇਵਨ ਕੀਤਾ ਸੀਗਾ ਹਾਂਜੀ ਨਸ਼ਾ ਕੀਤਾ ਹੋਇਆ ਸੀਗਾ ਜੀ ਠੀਕ ਹੈ ਉਹਦਾ ਸਾਫ ਪਤਾ ਲੱਗਦਾ ਪਿਆ ਸੀ ਨਸ਼ਾ ਕੀਤਾ ਹੋਇਆ ਜੀ ਗੱਲ ਗੱਲ ਤੇ ਉਹ ਗਾਲ ਕੱਢਣ ਦੇ ਸੀਗੇ ਇਸੇ ਦੌਰਾਨ ਤੁਹਾਡੇ ਕੁਕਾਰਾਂ ਦੀ ਕੋਈ ਵਿਵਧੀ ਵੀ ਹੋਈ ਆ ਹਾਂਜੀ ਸਰ ਹੋਈ ਆ ਜੀ ਠੀਕ ਹੈ ਪਰ ਮੇਰਾ ਸ਼ੀਸ਼ਾ ਉਹ ਗਾਫਰਾ ਖਿੱਚਿਆ ਜੀ ਉਹ ਟੀ-ਸ਼ਰਟ ਵੀ ਖਿੱਚੀ ਆ ਤੇ ਕੋਈ ਟੀ-ਸ਼ਰਟ ਵੀ ਪਾਟੀ ਵੀਰੀ ਹੁਣ ਤੁਸੀਂ ਇੱਥੇ ਥਾਣਾ ਮੁਖੀ ਨੂੰ ਮਿਲੇ ਹੋ ਕੀ ਉਹਨਾਂ ਨੂੰ ਵਿਸ਼ਵਾਸਤ ਹੋਇਆ ਉਹਨਾਂ ਨੇ ਇਹ ਦੋਆਇਆ ਜੀ ਤੇ ਉਹ ਕਰਾਵਾਂਗੇ ਜੀ ਉਹਨਾਂ ਦੀ ਰਿਪੋਰਟ ਕਰਾਂਗੇ ਉਹਨਾਂ ਤੇ ਰੰਗ ਲਾਵਾਂਗੇ ਐਕਸ਼ਨ ਜੀ ਦੇਖੋ ਕੀ ਕਰਦੇ ਜੀ ਪੁਰਸ ਪ੍ਰਸ਼ਾਸਨ ਤੋਂ ਤੇ ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਨੇ ਇਹੀ ਮੰਗ ਕਰਦੇ ਆ ਜੀ ਜਿਹੜੀ ਸਾਡੇ ਇੱਕ ਕਾਰਨ ਦੀ ਮੇਰੇ ਨੇ ਵੀ ਬਵਾਦੀ ਕੀਤੀ ਹੈ ਜੀ ਉਹ ਮੇਨੂੰ ਇਨਸਾਫ ਦਵਾਇਆ ਜਾਵੇ ਇਸ ਮੌਕੇ ਪਹੁੰਚੇ ਕਿਸਾਨ ਲੀਡਰ ਗੁਰਦੀਪ ਸਿੰਘ ਦਾ ਕਹਿਣਾ ਸੀ ਕਿ ਜਦੋਂ ਤੱਕ ਸਰਬਜੀਤ ਸਿੰਘ ਨੂੰ ਜਿਸ ਦੇ ਨਾਲ ASI ਨੇ ਗਾਲੀ ਗਲੋਚ ਕੀਤਾ ਹੈ ਉਸ ਦੇ ਨਾਲ ਖਿੱਚਤੂ ਕੀਤੀ ਹੈ ਕਕਾਰਾ ਦੀ ਬੇਅਦਬੀ ਕੀਤੀ ਹੈ ਜਦੋਂ ਤੱਕ ASI ਦੇ ਖਿਲਾਫ ਕਾਰਵਾਈ ਨਹੀਂ ਹੋਵੇਗੀ ਸਰਬਜੀਤ ਸਿੰਘ ਨੂੰ ਇਨਸਾਫ ਨਹੀਂ ਮਿਲੇਗਾ ਅਸੀਂ ਉਦੋਂ ਤੱਕ ਇੱਥੇ ਹੀ ਧਰਨਾ ਲਗਾ ਕੇ ਬੈਠੇ ਰਹਾਂਗੇ ਤੇ ਫਿਰ ਆਪਣੇ ਤੌਰ ਦੇ ਉੱਤੇ ਕਾਰਵਾਈ ਕਰਾਂਗੇ ਹਾਂਜੀ ਸਰ ਜੀ ਨੋਟਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਮੈਂ ਗੁਰਦੀਪ ਸਿੰਘ ਪੰਡਾਲ ਸਟੇਟ ਜਨਰਲ ਸੈਕਟਰੀ ਪੰਜਾਬ ਕਿਸਾਨ ਯੂਨੀਅਨ ਬਾਕੀ ਦੀ ਟੀਮ ਭਾਈ ਅਮਰਪਾਲ ਸਿੰਘ ਖਾਲਸਾ ਇੱਕ ਪੁਲਿਸ ਮੁਲਾਜ਼ਮਾਂ ਨੂੰ ਕੁਝ ਲੋਕਾਂ ਨਾਲ ਵਧੀ ਕੀ ਕੀਤੀ ਗਈ ਹੈ ਕੀ ਹੈਗਾ ਪੂਰਾ ਮਾਹੌਲ ਦੇਖੋ ਜੀ ਬੜੀ ਹੀ ਸ਼ਰਮਨਾਕ ਗੱਲ ਆ ਕਿ ਅਸੀਂ ਪੰਜਾਬ ਦੀ ਗੁਰੂਆਂ ਪੀਰਾਂ ਦੀ ਚਰਨਛੋਪਾ ਪ੍ਰਾਪਤ ਧਰਤੀ ਦੇ ਉੱਤੇ ਸੁਲਤਾਨਪੁਰ ਲੋਧੀ ਦੇ ਵਿੱਚ ਖੜੇ ਆ ਤੇ ਹੋ ਕੀ ਰਿਹਾ ਕਿ ਕੱਲ ਤੁਸੀਂ ਦੇਖਿਆ ਹੋਣਾ ਜਿਹੜੀ ਵਰਲਡ ਵਾਈਡ ਖਬਰ ਬੜੀ ਵਾਇਰਲ ਹੋ ਰਹੀ ਆ ਜਿਹਦੇ ਵਿੱਚ ਸੇਚਾਂ ਪਿੰਡ ਦੇ ਵਿੱਚ ਇੱਕ ਗਰੰਥੀ ਸਿੰਘ ਨੂੰ ਬੜੀ ਹੀ ਬੇਰਹਿਮੀ ਦੇ ਨਾਲ ਉਟਿਆ ਜਾਂਦਾ ਏ ਉਥੇ ਆਪਣੇ ਅਕਾਲਪੁਰ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਜੀ ਗੜਗਾਜੀ ਵੀ ਪਹੁੰਚਦੇ ਨੇ ਤੇ ਅੱਜ ਇਸੇ ਹੀ ਹਲਕੇ ਦੇ ਵਿੱਚ ਦੂਸਰੀ ਘਟਨਾ ਹੁੰਦੀ ਏ ਜਿਹਦੇ ਵਿੱਚ ਕਿ ਇੱਕ ਏਐਸਆਈ ਵੱਲੋਂ ਜਿਹੜਾ ਰਜਿੰਦਰ ਕੁਮਾਰ ਏਐਸਆਈ ਦਾ ਨਾਮ ਏ ਉਹਦੇ ਵੱਲੋਂ ਕਿਸੇ ਮਸਲੇ ਦੇ ਵਿੱਚ ਅੱਜ ਮੰਡੀ ਦੇ ਵਿੱਚ ਪਹੁੰਚਿਆ ਜਾਂਦਾ ਤੇ ਦੂਰ ਖੜੇ ਇੱਕ ਗੁਰਸਿੱਖ ਲੇਬਰ ਵਾਲੇ ਬੰਦੇ ਨੂੰ ਉਹ ਕਾਲਾ ਕਟਕੇ ਬੁਲਾਇਆ ਜਾਂਦਾ ਗੱਲ ਕੱਟ ਕੇ ਬੁਲਾਉਣ ਤੋਂ ਬਾਅਦ ਉਸਦੇ ਕਕਾਰਾਂ ਤੋਂ ਫੜ ਕੇ ਉਸਦੇ ਸ਼ਰੀ ਸਾਹਬ ਤੋਂ ਫੜ ਕੇ ਉਹਨੂੰ ਖਿੱਚਤੂਈ ਕੀਤੀ ਜਾਂਦੀ ਆ ਇੱਕ ਸਾਬਤ ਸੂਰਤ ਤੇ ਪੰਜ ਕਕਾਰਾਂ ਦੇ ਧਾਰਨੀ ਜਿਹੜਾ ਸਾਡਾ ਗੁਰਸਿੱਖ ਵੀਰ ਏ ਉਹਦੇ ਨਾਲ ਖਿੱਚਤੂਈ ਕੀਤੀ ਗਈ ਉਹਨੂੰ ਬੜੀਆਂ ਹੀ ਗੰਦੀਆਂ ਜਿਹੜੀਆਂ ਗਾਲਾਂ ਕੱਢੀਆਂ ਗਈਆਂ ਮਾਵਾ ਭੈਣਾ ਦੀਆਂ ਤੇ ਉਸਨੂੰ ਖਿੱਚ ਕੇ ਕਕਾਰਾਂ ਤੋਂ ਖਿੱਚ ਕੇ ਗੱਡੀ ਦੇ ਵਿੱਚ ਸੁੱਟਿਆ ਗਿਆ ਤੇ ਉੱਥੇ ਉਹਦੀ ਕੁੱਟ ਮਾਰ ਕੀਤੀ ਗਈ ਫਿਰ ਦੁਬਾਰਾ ਸੋ ਜਦੋਂ ਸਾਡੇ ਧਿਆਨ ਦੇ ਵਿੱਚ ਮਸਲਾ ਆਉਂਦਾ ਵਾ ਕਿ ਅਸੀਂ ਇੱਥੇ ਪਹੁੰਚੇ ਆਂ ਸਾਡੀ ਸਬੰਧਤ ਪ੍ਰਸ਼ਾਸਨ ਦੇ ਨਾਲ ਐਸਐਸਪੀ ਕਪੂਰਥਲਾ ਤੋਂ ਲੈ ਕੇ ਡੀਐਸਪੀ ਸੁਲਤਾਨਪੁਰ ਤੱਕ ਸਾਰਿਆਂ ਦੇ ਨਾਲ ਗੱਲ ਹੋਈ ਜਿਹੜੀ ਉਹ ਉਸ ਮੌਕੇ ਦੀ ਵੀਡੀਓ ਬਣੀ ਜਦੋਂ ਉਹ ਬੰਦਾ ਜਿਹੜਾ ਨਸ਼ੇ ਦੇ ਵਿੱਚ ਧੁੱਤ ਸੀਗਾ ਰਜਿੰਦਰ ਕੁਮਾਰ ਏਐਸਆਈ ਅਸੀਂ ਹੁਣ ਐਸਐਚਓ ਮੈਡਮ ਨੂੰ ਮਿਲੇ ਆ ਤੇ ਉੱਪਰਲੇ ਆਲਾ ਅਧਿਕਾਰੀਆਂ ਦੇ ਧਿਆਨ 'ਚ ਵੀ ਮਾਮਲਾ ਲਿਆਂਦਾ ਤੇ ਉਹਨਾਂ ਤੱਕ ਵੀਡੀਓ ਵੀ ਪਹੁੰਚਾ ਦਿੱਤੀ ਗਈ ਆ ਮੈਡਮ ਨੇ ਵੀ ਵੀਡੀਓ ਸਾਡੇੋਂ ਤੋਂ ਪਹਿਲਾਂ ਆਲਾ ਅਧਿਕਾਰੀਆਂ ਵੱਲੋਂ ਇਹਨਾਂ ਤੱਕ ਵੀਡੀਓ ਪਹੁੰਚਾ ਦਿੱਤੀ ਗਈ ਸੀਗੀ ਤੇ ਅਸੀਂ ਇਹ ਗੱਲ ਚਾਹੁੰਦੇ ਆ ਕਿ ਜਿਹੜੀ ਕਕਾਰਾਂ ਦੀ ਬੇਅਦਬੀ ਹੋਈ ਆ ਜੋ ਉੱਥੇ ਮੰਡੀ ਦੇ ਵਿੱਚ ਕੋਈ ਪਹਿਲਾ ਮਸਲਾ ਚੱਲਦਾ ਏ ਸਾਨੂੰ ਉਹਨਾਂ ਕੋਈ ਮਤਲਬ ਨਹੀਂ ਜਿਹੜੀ ਕਕਾਰਾਂ ਦੀ ਬੇਅਦਬੀ ਹੋਈ ਏ ਉਸ ਸੰਬੰਧੀ ਉਸ ਮੁਲਾਜ਼ਮ ਦਾ ਮੁਲਾਜ਼ਾ ਕਰਾਇਆ ਜਾਵੇ ਤੇ ਉਸ ਤੋਂ ਉਪਰੰਤ ਜਿਹੜਾ ਹੈਗਾ ਵਾ ਉਹਦੇ ਉੱਪਰ ਜਿਹੜੀ ਹੈਗੀ ਕਕਾਰਾਂ ਦੀ ਬੇਅਦਬੀ ਨੂੰ ਲੈ ਕੇ 295 ਏ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੇ ਅਨੁਸਾਰ ਜਿਹੜੀ ਹੈਗੀ ਕਾਨੂੰਨੀ ਕਾਰਵਾਈ ਜਿਹੜੀ ਬਣਦੀ ਆ ਉਹ ਕੀਤੀ ਜਾਵੇ ਜੇਕਰ ਪ੍ਰਸ਼ਾਸਨ ਇਹ ਗੱਲ ਨਹੀਂ ਕਰਦਾ ਤੇ ਮੌਕੇ ਦੇ ਉੱਤੇ ਅਸੀਂ ਇੱਥੇ ਜੋ ਵੀ ਸਾਨੂੰ ਰੋਸ ਪ੍ਰਦਰਸ਼ਨ ਕਰਨਾ ਪੈਂਦਾ ਵਾ ਕੋਈ ਧਰਨਾ ਮੁਜ਼ਾਹਰਾ ਕਰਨਾ ਪੈਂਦਾ ਅਸੀਂ ਓਨੀ ਦੇਰ ਤੱਕ ਇੱਥੋਂ ਨਹੀਂ ਹਿੱਲਾਂਗੇ ਜਿੰਨੀ ਦੇਰ ਤੱਕ ਉਸ ਮੁਲਾਜ਼ਮ ਦਾ ਹੁਣੇ ਉਸ ਮੋਚ ਬਾਰੇ ਦੇ ਵਿੱਚ ਸੁੱਤਾ ਹੋਇਆ ਏ ਉਹਨੂੰ ਲਾ ਕੇ ਉੱਥੋਂ ਮੁਲਾਜ਼ਾ ਨਹੀਂ ਉਹਦਾ ਕਰਵਾਇਆ ਜਾਂਦਾ ਤੇ ਉਹਦੇ ਉੱਪਰ ਹੁਣੇ ਹੀ ਮੌਕੇ ਦੇ ਉੱਤੇ ਜਿਹੜੀ ਵੀ ਧਾਰਾ ਬਣਦੀ ਹੈ ਕਕਾਰਾਂ ਦੀ ਬੇਅਦਵੀ ਦੀ ਉਹ ਸਾਡੇ ਨਾਲੋਂ ਬਿਹਤਰ ਇਹ ਜਿਹੜੇ ਆਪਣੇ ਆਪ ਨੂੰ ਰਾਖੇ ਕਹਿੰਦੇ ਨੇ ਸੰਵਿਧਾਨ ਦੇ ਜਿਹੜੇ ਪ੍ਰਸ਼ਾਸਨ ਦੇ ਰਾਖੇ ਕਹਿੰਦੇ ਨੇ ਉਹ ਜਿਹੜੇ ਹੈਗੇ ਆ ਉਹ ਆਪਣੇ ਅਨੁਸਾਰ ਜਿਹੜੀ ਕਾਰਵਾਈ ਕਰਨ ਜੇਕਰ ਨਹੀਂ ਕਾਰਵਾਈ ਕਰਦੇ ਤਾਂ ਇਹਦੇ ਜੋ ਵੀ ਰਿਜ਼ਲਟ ਨਿਕਲਣਗੇ ਜਿਹੜੇ ਸੰਘਰਸ਼ਾਂ ਦੇ ਰਿਜ਼ਲਟ ਨਿਕਲਣਗੇ ਉਹਦਾ ਜ਼ਿੰਮੇਵਾਰ ਜਿਹੜਾ ਹੈਗਾ ਐਸ ਐਚਓ ਫਤੂਟਿੰਗਾ ਤੇ ਜ਼ਿਲ੍ਹਾ ਪ੍ਰਸ਼ਾਸਨ ਹੋਊਗਾ ਇੰਨੀਆਂ ਕ ਬੇਨਤੀਆਂ ਕਬੂਲ ਕਰੋ ਵਾਹਿਗੁਰੂ ਜिक्का ਕਾਲ ਸਾਹਿਬ ਵਾਹਿਗੁਰੂ ਕਿ ਉਹ ਕਪੱਟ ਮੋਦੋਚੀ ਆ ਫਸ ਬੁਨਾ ਦਿਉ ਕੀ ਉਹਨੇ ਕੋਈ ਨਸ਼ਾ ਵਰਤਨ ਕੀਤਾ ਸੀ ਬਿਲਕੁਲ ਜੀ ਬਿਲਕੁਲ ਰਜਿੰਦਰ ਕੁਮਾਰ ਆ ਤੁਸੀਂ ਇੱਕ ਵੀਡੀਓ ਮੈਂ ਤੁਹਾਨੂੰ ਭੇਜ ਵੀ ਦਿੰਨਾ ਆ ਮੀਡੀਆ ਨੂੰ ਉਹਦੇ ਵਿੱਚ ਉਹਦੇ ਪੈਰ ਨਹੀਂ ਲੱਗ ਰਹੇ ਸਾਨੂੰ ਨਹੀਂ ਪਤਾ ਉਹਨੇ ਹਰਾਬ ਕੀਤੀ ਆ ਉਹਨੇ ਕੋਈ ਨਸ਼ਾ ਕੀਤਾ ਕੋਈ ਕੈਮੀਕਲ ਨਸ਼ਾ ਕੀਤਾ ਜਾਂ ਕੋਈ ਸਿੰਥੈਟਿਕ ਨਸ਼ਾ ਕੀਤਾ ਅਸੀਂ ਉਹਦੇ ਬਾਰੇ ਇੰਨੇ ਦੱਸੇ ਉਹ ਮੁਲਾਜਾ ਕਰਾਇਆ ਜਾਵੇ ਕਿ ਉਹ ਬੰਦਾ ਕੀ ਖਾਂਦਾ ਹੈ ਠੀਕ ਹੈ ਨਾ ਉਹ ਸ਼ਰਿਆਮ ਵੀਡੀਓ ਚ ਦਿਖਾਈ ਦੇ ਰਿਹਾ ਕਿ ਉਹ ਬੰਦੇ ਨੇ ਕੁਝ ਨਾ ਕੁਝ ਕਰਦਾ ਹੋਇਆ ਤੁਹਾਡੇ ਲੋਕ ਥਾਣਾ ਮੁੱਖੀ ਨਾਲ ਮੁਲਾਕਾਤ ਕੀਤੀ ਜੀ ਪ੍ਰਿਮੋਟ ਆਵੇ ਦੇਖੋ ਜੀ ਅਸੀਂ ਡੀਐਸਪੀ ਸੁਲਤਾਨਪੁਰ ਲੋਧੀ ਦੇ ਨਾਲ ਗੱਲ ਕੀਤੀ ਸੀ ਜਿਹੜੇ ਸਾਡੇ ਸਪੈਸ਼ਲ ਬ੍ਰਾਂਚ ਦੇ ਹੈਗੇ ਐਸਐਸਪੀ ਸਾਹਿਬ ਤੋਂ ਜਿਹੜੇ ਤਲੇਰ ਸ਼ਪਾਲ ਸਿੰਘ ਜੀ ਉਹਨਾਂ ਨਾਲ ਗੱਲਬਾਤ ਕੀਤੀ ਸੀਗੀ ਤੇ ਉਹਨਾਂ ਨੇ ਐਸਐਸ ਸਾਹਿਬ ਨੂੰ ਕਿਹਾ ਤੇ ਸਾਨੂੰ ਫੋਨ ਆਇਆ ਸੀ ਕਿ ਤੁਸੀਂ ਜਾ ਕੇ ਐਸਐਚਓ ਨੂੰ ਮਿਲੋ ਅਸੀਂ ਉਹਨਾਂ ਨੂੰ ਮਿਲੇ ਆਂ ਤੇ ਉਹਨਾਂ ਨੇ ਕਿਹਾ ਕਿ ਪਹਿਲਾਂ ਸਾਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਕਿ ਇਦਾਂ ਉਹਦੇ ਸਟੰਡ ਪਏ ਹੋਏ ਨੇ ਉਹ ਉਹ ਮੈਂਟਲੀ ਤੌਰ ਤੇ ਪਰੇਸ਼ਾਨ ਹੈ ਪਰ ਜਿਹੜੇ ਮੈਂਟਲੀ ਤੌਰ ਤੇ ਪਰੇਸ਼ਾਨ ਉਹਨਾਂ ਨੂੰ ਘਰੇ ਬਿਠਾਓ ਇੱਕ ਤਾਂ ਅਸੀਂ ਮੋਟੀਆਂ ਤਨਖਾਹਾਂ ਸਾਡੇ ਟੈਕਸਾਂ ਚੋਂ ਦੇ ਰਹੇ ਆਂ ਉਤੋਂ ਉਹ ਜਾ ਕੇ ਜਨਤਾ ਦੇ ਗਾਲ ਪੈ ਰਹੇ ਆ ਜਿਨ੍ਹਾਂ ਦੇ ਉਹ ਸਰਵੈਂਟ ਨੇ ਸੋ ਅਸੀਂ ਚਾਹੁੰਦੇ ਆਂ ਇਹ ਇਹਨਾਂ ਜਿਹੜੇ ਮੁਲਾਜ਼ਮ ਨੇ ਜਿਨ੍ਹਾਂ ਦਾ ਹੱਥ ਬਹੁਤ ਖੁੱਲ ਚੁੱਕਿਆ ਤੇ ਜਿਹੜਾ ਵੀ ਜਿਹਦਾ ਵੀ ਜੀ ਕਰਦਾ ਸਾਡੇ ਸੱਦਾ ਆ ਕੇ ਕਕਾਰਾਂ ਨੂੰ ਹੱਥ ਪਾਉਂਦਾ ਹੈ ਕਦੀ ਸਾਨੂੰ ਕੇਸਾਂ ਤੋਂ ਫੜੇ ਕਿ ਸੀਟ ਸੀਟਿਆ ਜਾਂਦਾ ਪੰਜਾਬ ਦੇ ਵਿੱਚ ਪਿਛਲੇ 1 ਮਹੀਨੇ ਤੋਂ ਬੜੀਆਂ ਵੱਡੀਆਂ ਵੱਡੀਆਂ ਘਟਨਾਵਾਂ ਇਹ ਇਹ ਹੋ ਰਹੀਆਂ ਨੇ ਜੇਕਰ ਇਹਨਾਂ ਨੂੰ ਹੁਣੇ ਹੀ ਨਾ ਨਾ ਪਾਈ ਗਈ ਤਾਂ ਇਹਦੇ ਨਤੀਜੇ ਜਿਹੜੇ ਹੈਗੇ ਆ ਉਹ ਕੱਲ ਨੂੰ ਸਿੱਖ ਕੌਮ ਨੂੰ ਭੁਗਤਣੇ ਪੈਣਗੇ ਸੋ ਅਸੀਂ ਬੇਨਤੀ ਕਰਦੇ ਆਂ ਜਿੱਥੇ ਤੱਕ ਵੀ ਇਹ ਵੀਡੀਓ ਜਾ ਰਹੀ ਆ ਕਿ ਸਾਰੇ ਆਪਾਂ ਇਕੱਠੇ ਹੋਈਏ ਇਹਨਾਂ ਮੁੱਦਿਆਂ ਦੇ ਉੱਤੇ ਇਕੱਠੇ ਹੋ ਕੇ ਜਿਹੜਾ ਇਹ ਬੇਅਦਬੀਆਂ ਹੋ ਰਹੀਆਂ ਨੇ ਉਹਨਾਂ ਨੂੰ ਰੋਕਿਆ ਜਾ ਦੂਜੇ ਪਾਸੇ ਜਦੋਂ ਪੁਲਿਸ ਅਧਿਕਾਰੀ ਦੇ ਨਾਲ ਗੱਲਬਾਤ ਕਰਨੀ ਚਾਹੀ ਤਾਉਣਾ ਕਿਹਾ ਕਿ ਪੀੜਤ ਦਰਮਿਆਨ ਅਤੇ ਐਸਐਸਆਈ ਦਰਮਿਆਨ ਰਾਜ਼inama ਕਰਵਾ ਦਿੱਤਾ ਗਿਆ ਪਰ ਹੁਣ ਦੇਖਣਾ ਹੈ ਹੋਵੇਗਾ ਕਿ ਇਸ ਐਸਐਸਆਈ ਰਜਿੰਦਰ ਕੁਮਾਰ ਦੇ ਖਿਲਾਫ ਕੀ ਕਾਰਵਾਈ ਹੁੰਦੀ ਹੈ ਜਿਸ ਨੇ ਬੇਵਜਾ ਸਰਬਜੀਤ ਸਿੰਘ ਜੋ ਕਿ ਅੰਮ੍ਰਿਤਧਾਰੀ ਸਿੱਖ ਨੌਜਵਾਨ ਹੈ ਉਸ ਦੇ ਨਾਲ ਗਾਲੀ ਕਲੋਚ ਕੀਤਾ ਹੈ ਗੰਦੀਆਂ ਗਾਲਾਂ ਕੱਢੀਆਂ ਨੇ ਤੇ ਕਕਾਰਾਂ ਦੀ ਬੇਅਦਬੀ ਵੀ ਕੀਤੀ ਹੈ ਇਸ ਤਰ੍ਹਾਂ ਦੀਆਂ ਵੱਡੀਆਂ ਖਬਰਾਂ ਤੇ ਲਈ ਜੁੜੇ ਰਹੋ ਲਾਈ ਪੰਜਾਬੀ ਟੀਵੀ ਦੇ ਨਾਲ